ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜਾ ਵੀ ਆਪਣੇ ਚੈਨਲ ਤੇ ਨਵਾਂ ਹੈ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ, ਅਸੀਂ ਗੁਰਬਾਣੀ ਨਾਲ ਜੁੜੀਆਂ ਵੀਡੀਓਜ਼ ਆਪ ਜੀ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਤੇ ਖਾਲਸਾ ਜੀ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਕਿ ਜੇਕਰ ਤੁਹਾਨੂੰ ਆਪਾਂ ਦੋ ਪੰਕਤੀਆਂ ਦਾ ਜਾਪ ਕਰਨ ਲਈ ਦੱਸਾਂਗੇ, ਜੇਕਰ ਤੁਸੀਂ ਉਹਨਾਂ ਪੰਕਤੀਆਂ ਦਾ ਲਗਾਤਾਰ 40 ਦਿਨ 5 ਵਾਰ ਹਰ ਰੋਜ਼ ਜਾਪ ਕਰੋਗੇ ਤਾਂ ਸ਼ਹੀਦ ਸਿੰਘਾਂ ਦੀ ਤੁਹਾਡੇ ਉੱਪਰ ਇੰਨੀ ਕਿਰਪਾ ਹੋਵੇਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸ਼ਹੀਦ ਸਿੰਘ ਤੁਹਾਡੇ ਉੱਪਰ ਇੰਨਾ ਦਿਆਲ ਹੋਣਗੇ, ਕਿਰਪਾਲ ਹੋਣਗੇ ਕਿ ਉਹ ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਣਗੇ। ਜੇਕਰ ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ ਜਾਂ ਕੋਈ ਕੰਮ ਸਿਰੇ ਨਹੀਂ ਚੜ੍ਹ ਰਿਹਾ ਤਾਂ ਉਸ ਕੰਮ ਵਿੱਚ ਵੀ ਆਪ ਜੀ ਨੂੰ ਸਫਲਤਾ ਜ਼ਰੂਰ ਪ੍ਰਾਪਤ ਹੋਵੇਗੀ। ਤੇ ਖਾਲਸਾ ਜੀ, ਚਲੋ ਆਪਾਂ ਹੁਣ ਉਸ ਸ਼ਬਦ ਵੱਲ ਵਧਦੇ ਹਾਂ ਕਿ ਉਹ ਕਿਹੜਾ ਸ਼ਬਦ ਹੈ ਤੇ ਉਸ ਨੂੰ ਕਿਸ ਤਰ੍ਹਾਂ ਪੜ੍ਹਨਾ ਤੇ ਤੁਹਾਨੂੰ ਆਪ ਜੀ ਨਾਲ ਸਭ ਕੁਝ ਸਾਂਝਾ ਕਰਾਂਗੇ। ਤੇ ਖਾਲਸਾ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪ ਜੀ ਨੂੰ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਤੇ ਚਲੋ ਸਾਧ ਸੰਗਤ ਜੀ, ਸ਼ਬਦ ਵੱਲ ਵਧਦੇ ਹਾਂ।
ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਉ ਅਪਾਰ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਐ, ਜਿਤ ਦੀਸੈ ਦਰਬਾਰ। ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਤੇਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ, ਨਦਰੀ ਮੋਖ ਦਵਾਰ। ਨਾਨਕ ਐਵੇਂ ਜਾਣੀਐ, ਸਭ ਆਪੇ ਸਚਿਆਰ। ਆਓ ਵਾਹਿਗੁਰੂ ਜੀ, ਸੰਗਤ ਜੀ, ਤੁਹਾਨੂੰ ਇਸ ਸ਼ਬਦ ਪੜ੍ਹਨ ਦੀ ਵਿਧੀ ਤੇ ਫਾਇਦੇ ਦੱਸਦੇ ਹਾਂ। ਇਸ ਸ਼ਬਦ ਦਾ 21 ਦਿਨ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ 108 ਵਾਰ ਹਰ ਰੋਜ਼ 21 ਦਿਨ ਤੱਕ ਜਪਣਾ ਹੈ। ਇਸ ਸ਼ਬਦ ਪੜ੍ਹਨ ਦੇ ਨਾਲ ਤੁਹਾਡੀ ਰਾਜ ਦਰਬਾਰ ਵਿੱਚ ਫਤਿਹ ਹੋਵੇਗੀ ਤੇ ਜੇਕਰ ਤੁਹਾਡੇ ਉੱਤੇ ਕੋਈ ਮੁਕੱਦਮਾ ਚੱਲਦਾ ਹੈ ਤਾਂ ਉਹ ਵੀ ਤੁਸੀਂ ਜਿੱਤ ਜਾਵੋਗੇ। ਤੁਹਾਡੀ ਨੌਕਰੀ ਵਿੱਚ ਵੀ ਤੁਹਾਨੂੰ ਜ਼ਰੂਰ ਤਰੱਕੀ ਮਿਲੇਗੀ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪਣੇ ਕਮਰੇ ਦੇ ਵਿੱਚ ਜ਼ਮੀਨ ਉੱਤੇ ਇੱਕ ਸੁੱਚੀ ਚਾਦਰ ਵਿਛਾ ਕੇ ਤੇ ਸੁੱਚੇ ਕੱਪੜੇ ਪਾ ਕੇ ਬੈਠਣਾ ਹੈ ਤੇ ਉਸ ਦੇ ਨਾਲ ਹੀ ਆਪਣੇ ਕੋਲ ਇੱਕ ਬਰਤਨ ਰੱਖ ਲੈਣਾ ਹੈ ਤੇ ਉਸ ਵਿੱਚ ਪਾਣੀ ਪਾ ਕੇ ਜ਼ਰੂਰ ਰੱਖਣਾ ਹੈ ਤੇ ਜੋ ਬਾਣੀ ਪੜ੍ਹਨ ਨਾਲ ਜਲ ਬਣ ਜਾਵੇਗਾ। ਤੇ ਹਰ ਰੋਜ਼ 108 ਵਾਰ ਇਸ ਸ਼ਬਦ ਦਾ ਜਾਪ ਕਰਕੇ ਦੇਖੋ ਤੇ ਸਾਰੇ ਘਰ ਦੇ ਵਿੱਚ ਇਸ ਜਲ ਦਾ ਛਿੱਟਾ ਜ਼ਰੂਰ ਦੇਣਾ ਹੈ ਤੇ ਜਿਹੜਾ ਇਹ ਜਲ ਹੈ ਆਪ ਜ਼ਰੂਰ ਛਕਣਾ ਹੈ ਤੇ ਆਪਣੇ ਘਰ ਪਰਿਵਾਰ ਦਿਆਂ ਨੂੰ ਵੀ ਜ਼ਰੂਰ ਛਕਾਉਣਾ ਹੈ। ਅਤੇ ਸਾਧ ਸੰਗਤ ਜੀ, ਜੇ ਸਾਰਾ ਨਤੀਜਾ ਤੁਹਾਨੂੰ 21 ਦਿਨਾਂ ਦੇ ਵਿੱਚ ਵਿੱਚ ਹੀ ਮਿਲ ਜਾਵੇਗਾ।
ਤੇ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਜੇਕਰ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ, ਅਸੀਂ ਤੁਹਾਡੇ ਨਾਲ ਇਦਾਂ ਦੀਆਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਾਂ। ਤੇ ਖਾਲਸਾ ਜੀ, ਕਿਰਪਾ ਕਰਕੇ Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।